ਬਾਈ ਜੀ, ਕੀ ਮਾਮਲਾ ਹੋਇਆ ਸਾਰਾ ਰਾਤ ਜੋ ਐਪੀਸੋਡ ਲੰਘਿਆ?
ਇਹ ਕੱਲ੍ਹ ਅਸੀਂ ਪਟਿਆਲੇ ਤੋਂ ਆ ਰਹੇ ਸੀਗੇ, ਸਮਾਂ ਕੋਈ ਅੱਠ ਦੇ ਨੇੜੇ ਤੇੜੇ ਹੋਣਾ। ਤਾਂ ਹੰਡਿਆਏ ਕੋਲੇ ਅਸੀਂ ਜਦੋਂ ਆਏ ਤਾਂ ਉੱਥੇ ਜੀ ਮੋਲ ਹੈ ਇੱਕ, ਉਹਦੇ ਕੋਲੇ ਇੱਕ ਗੱਡੀ, ਕਰੇਟਾ ਗੱਡੀ ਨੇ ਸਾਨੂੰ ਪਾਸ ਕੀਤਾ ਲਾਈਟਾਂ ਲੂਟਾਂ ਮਾਰ ਕੇ। ਅਸੀਂ ਆਪਦੀ ਜਿਹੜੀ ਸਪੀਡ 'ਤੇ ਤੁਰੇ ਆਉਂਦੇ ਹਾਂ। ਉਹਨੇ ਦੁਬਾਰਾ ਫੇਰ ਇੱਕ ਵਾਰੀ ਉਹ ਗੱਡੀ ਸਾਨੂੰ ਪਿੱਛੇ ਹੋ ਗਈ, ਅਸੀਂ ਅੱਗੇ ਲੰਘ ਗਏ, ਉਹਨੇ ਹੌਲੀ ਕਰ ਲਈ। ਫੇਰ ਦੁਬਾਰੇ ਲਾਈਟਾਂ ਮਾਰ ਕੇ ਮੂਹਰੇ ਟਰੱਕ ਆ ਗਏ ਅਤੇ ਫਿਰ ਉਹਨੇ ਜਦੋਂ ਪਾਸ ਕੀਤੀ ਗੱਡੀ ਅਤੇ ਸਾਨੂੰ ਬਰਾਬਰ ਸਾਡੇ ਆ ਕੇ ਸ਼ੀਸ਼ਾ ਲਾਹ ਕੇ ਇਸ਼ਾਰਾ ਇਸ਼ਾਰਾ ਜਿਵੇਂ ਆਪਾਂ ਗਾਲ ਦਾ ਇਸ਼ਾਰਾ ਕਰਦੇ ਹਾਂ, ਤਾਂ ਉਵੇਂ ਇਸ਼ਾਰਾ ਕਰਕੇ ਸਾਨੂੰ ਉਹਨੇ ਮੂੰਹ 'ਚ ਵੀ ਕੁਛ ਬੋਲਿਆ। ਅਤੇ ਅਸੀਂ ਸੋਚਿਆ ਵੀ ਪਤਾ ਨਹੀਂ ਕੌਣ ਬੰਦੇ ਆ ਹੈ ਨਾ, ਵੀ ਇਸ ਤਰ੍ਹਾਂ ਗੱਡੀ ਦੋ ਵਾਰੀ ਪਾਸ ਹੋਈ ਆ ਅਤੇ ਮੁੜ ਕੇ ਗਾਲ ਕੱਢ ਕੇ ਇਸ਼ਾਰਾ ਕਰਕੇ ਗਏ ਆ, ਵੀ ਕੋਈ ਬੰਦੇ ਗੈਰ ਲੱਗਦੇ ਆ, ਦੁਸ਼ਮਣੀ ਦਾ ਕੰਮ ਹੈ, ਸਿਕਿਉਰਿਟੀ ਮੈਨੂੰ ਮਿਲੀ ਹੋਈ ਹੈ ਨਾ। ਤਾਂ ਅਸੀਂ ਸਾਨੂੰ ਸ਼ੱਕ ਜਿਹਾ ਪਿਆ ਅਤੇ ਅਸੀਂ ਸੋਚਿਆ ਵੀ ਯਾਰ ਬੰਦਿਆਂ ਦਾ ਪਤਾ ਤਾਂ ਕਰੀਏ ਕੌਣ ਆ ਬੰਦੇ, ਕੋਈ ਹੋਰ ਨਾ ਗੱਲਬਾਤ ਹੋਵੇ। ਅਸੀਂ ਉਹਨਾਂ ਦੇ ਗੱਡੀ ਮਗਰ ਲਾ ਲਈ, ਉਹਨਾਂ ਨੇ ਗੱਡੀ ਤਾਂ ਅਸੀਂ ਮਗਰ ਲਾਈ ਅਤੇ ਅਸੀਂ ਉਹਨਾਂ ਨੇ ਗੱਡੀ ਚੌਂਕੀ 'ਚ ਲਾ ਤੀ ਹੰਡਿਆਏ, ਅਸੀਂ ਵੀ ਚੌਂਕੀ 'ਚ ਮਗਰ ਲਾ ਤੀ ਗੱਡੀ। ਜਦੋਂ ਅਸੀਂ ਉਤਰੇ, ਉਹ ਵੀ ਦੋਨੇ ਦੋ ਬੰਦੇ ਉਤਰੇ ਉਹਦੇ 'ਚੋਂ, ਦੋਨੇ ਸਿਵਲ 'ਚ ਬੰਦੇ, ਦੋਨੇ ਡੱਕੇ ਹੋਏ ਨੇ ਦਾਰੂ ਦੇ। ਤਾਂ ਮੈਂ ਕਿਹਾ ਤੁਸੀਂ ਗ- ਸਾਨੂੰ ਉੱਥੇ ਗੱਡੀ ਗਾਲਾਂ ਕੱਢ ਕੇ ਆਏ ਹੋ, ਕੀ ਗੱਲ ਆ? ਤਾਂ ਕਹਿੰਦੇ ਅਸੀਂ ਤਾਂ ਪੁਲਿਸ ਮੁਲਾਜ਼ਮ ਆ। ਮੈਂ ਜੀ ਪੁਲਿਸ ਮੁਲਾਜ਼ਮ ਆ ਤਾਂ ਯਾਰ ਤੁਸੀਂ ਗਾਲਾਂ ਤਾਂ ਨਹੀਂ ਕੱਢਣੀਆਂ। ਚਲੋ ਇੰਨੀ ਗੱਲ ਤੋਂ ਉੱਥੇ ਸਾਹਮਣੇ ਚੌਂਕੀ ਸੀਗੀ, ਮੈਂ ਉਹਨਾਂ ਨੂੰ ਕਿਹਾ ਮੈਂ ਵੀ ਆਪਾਂ ਚੌਂਕੀ ਦੇ ਵਿੱਚ ਅਸੀਂ ਦਰਖਾਸਤ ਲਿਖਾਉਂਦੇ ਹਾਂ, ਤੁਹਾਡਾ ਮੁਲਾਹਜ਼ਾ ਕਰਾਉਂਦੇ ਹਾਂ, ਵੀ ਤੁਸੀਂ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਹਾਂ, ਸਾਨੂੰ ਨਹੀਂ ਪਤਾ ਕੌਣ ਆ, ਸਿਵਲ ਵਰਦੀ 'ਚ ਨੇ ਦੋਨੇ। ਚਲੋ ਅਸੀਂ ਅੰਦਰ ਗਏ, ਜਦੋਂ ਮੈਂ ਜਾ ਕੇ ਅੰਦਰ ਪੁੱਛਿਆ, ਮੈਂ ਕਿਹਾ ਬਾਈ ਜੀ ਐਂ ਕਰਕੇ ਡਿਊਟੀ ਅਫਸਰ ਕਿਹੜੇ ਆ, ਅਸੀਂ ਦਰਖਾਸਤ ਲਿਖਾਉਣੀ ਆ, ਵੀ ਇਹ ਬੰਦੇ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਅਤੇ ਦਾਰੂ ਡੱਕੇ ਹੋਏ ਅਤੇ ਆਹ ਹਰਕਤ ਇਹ ਕਰਕੇ ਆਏ ਆ। ਚਲੋ ਉਹਨਾਂ ਨੇ ਉੱਥੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪੈ ਗਏ, ਉਹ ਵੀ ਦਾਰੂ ਨਾਲ ਧੁੱਤ ਸੀ। ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਆ, ਤੁਸੀਂ ਕਿਵੇਂ ਐਂ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਆ? ਮੈਂ ਕਿਹਾ ਸਾਨੂੰ ਇਹ ਪੁੱਠਾ ਸਿੱਧਾ ਬੋਲ ਕੇ ਤਾਂ ਤੁਹਾਡੇ ਕੋਲ ਆਏ ਆ, ਤੁਸੀਂ ਮੁਲਾਹਜ਼ਾ ਕਰਾਓ ਇਹਨਾਂ ਦਾ। ਮੁਲਾਹਜ਼ਾ ਕਰਾਉਂਦੇ ਕਿਹਦੇ, ਉਹ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ, ਹੈ ਨਾ। ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਨਾ, ਅਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਸੀ, ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਅਤੇ ਅਸੀਂ ਕੋਈ ਉੱਥੇ ਇਹਨਾਂ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ, ਉਹ ਟੇਕ ਚੰਦ ਪਤਾ ਨਹੀਂ ਕੀ ਨਾਂ ਲੈਂਦੇ ਸੀ ਉਹਦਾ, ਕਹਿੰਦੇ ਅਸੀਂ ਉਹਦੀ ਪਾਰਟੀ ਤੋਂ ਆਏ ਸੀਗੇ, ਖਾਧੀ ਪੀਤੀ 'ਚ ਹੋ ਗਿਆ। ਅਸੀਂ ਮੈਂ ਕਿਹਾ ਚਲੋ ਯਾਰ ਖਾਧੀ ਪੀਤੀ 'ਚ ਹੋ ਗਿਆ, ਮੰਨ ਲਓ ਤੁਸੀਂ ਇੰਨਾ ਗੰਦਾ ਇਸ਼ਾਰਾ ਕਰਦੇ ਹੋ, ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾਲ ਬੰਦੇ ਨਾਲ ਗੱਡੀ 'ਚ, ਮੰਨ ਲਓ ਅਸੀਂ ਸੀਗੇ, ਮੇਰੇ ਨਾਲ ਗਨਮੈਨ ਆ, ਮੰਨ ਲਾ ਸ਼ੱਕ ਦੇ ਵਿੱਚ ਕੋਈ ਇਹੋ ਜਿਹੀ ਉਨੀ ਇੱਕੀ ਵਾਪਰ ਜਾਂਦੀ ਹੈ ਨਾ। ਚਲੋ ਕਹਿੰਦੇ ਬਈ ਯਾਰ ਹੋ ਗਿਆ, ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ। ਮੈਂ ਕਿਹਾ ਚਲੋ ਠੀਕ ਹੈ ਯਾਰ। ਚਲੋ ਐਸ ਐਚ ਓ ਨਾਲ ਮੇਰੀ ਗੱਲ ਕਰਾਈ ਮੁਨਸ਼ੀ ਨੇ ਉੱਥੇ, ਤਾਂ ਮੁਨਸ਼ੀ ਨੇ ਜਦੋਂ ਗੱਲ ਕਰਾਈ, ਐਸ ਐਚ ਓ ਮੈਨੂੰ ਕਹਿੰਦਾ ਵੀ ਤੂੰ ਅ, ਕੀ ਮਸਲਾ? ਮੈਂ ਦੱਸਤਾ, ਮੈਂ ਕਿਹਾ ਜੀ ਆਹ ਮਸਲਾ ਸਾਰਾ। ਮੈਂ ਜੀ ਕੋਈ ਗੱਲ ਨਹੀਂ, ਚਲੋ ਇਹਨੇ ਮੁੰਡੇ ਨੇ ਕਹਿਤਾ ਵੀ ਮੈਥੋਂ ਗਲਤੀ ਹੋ ਗਈ, ਮੈਂ ਕਿਹਾ ਚਲੋ ਨਿਬੜ ਗਿਆ। ਚਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਚੌਂਕੀ ਦੇ ਵਿੱਚੋਂ ਅਸੀਂ ਆ ਜਾਂਦੇ ਹਾਂ।
ਥੋੜਾ ਜਿਹਾ ਤਕਲੀਫ ਆ, ਕਰਕੇ ਅਸੀਂ ਨਿਕਲ ਜਾਣਾ, ਬਸ ਥੋੜਾ ਜਿਹਾ ਭੈਣ ਜੀ ਆ ਕਰਕੇ ਨਾ ਫਿਰ ਤੁਹਾਨੂੰ ਅਸੀਂ ਬਸ ਹੁਣੇ ਅਸੀਂ ਕਰਕੇ ਬਸ ਹੁਣੇ ਕਰਕੇ ਜਾਣੇ, ਬਸ ਹੁਣੇ ਕਰਕੇ ਜਾਣੇ, ਬਸ ਦੋ ਮਿੰਟ 'ਚ ਨਿਕਲ ਜਾਣਾ।
ਚਲੋ ਆ ਕੇ ਅਸੀਂ ਸੋਚਦੇ ਹਾਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ
ਠੀਕ ਹੈ ਜੀ, ਦੋ ਮਿੰਟ ਦੇ ਵਿੱਚ ਭੈਣ ਜੀ, ਦੋ ਮਿੰਟ ਦੋ ਮਿੰਟ।
ਕੋਈ ਆਪਣਾ ਆ ਚੁੱਪ ਕਰਾਈ ਇੱਧਰੋਂ ਯਾਰ, ਵੀ ਇਹ ਇਹਨਾਂ ਦਾ ਪੁਲਿਸ ਦਾ ਐ ਨਹੀਂ ਪਤਾ ਹੁੰਦਾ ਵੀ ਇਹ ਕੱਲ੍ਹ ਨੂੰ ਕਹਿ ਦੇਣ ਜੀ ਅਸੀਂ ਇਹ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐਂ ਕਰ ਗਏ, ਕੋਈ ਉਹ ਕਰ ਗਏ, ਹੈ ਨਾ, ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਛ ਵੀ ਕਰ ਗਏ। ਅਸੀਂ ਉਹਦੇ 'ਚ ਮੈਂ ਨਾਲ ਦੀ ਨਾਲ ਕੰਟਰੋਲ ਰੂਮ 'ਤੇ ਫੋਨ ਕੀਤਾ, ਮੈਂ ਦੱਸਤੀ ਸਾਰੀ ਕਹਾਣੀ।
ਹੂੰ
ਮੈਂ ਕਿਹਾ ਜੀ ਐਂ ਕਰਕੇ ਆਹ ਨੰਬਰ ਗੱਡੀ ਹੈ ਅਤੇ ਆਹ ਆਹ ਸਾਰੀ ਘਟਨਾ ਵਾਪਰੀ ਹੈ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਹਾਂ, ਚੌਂਕੀ 'ਚ ਅਸੀਂ ਆਹ ਗੱਲਬਾਤ ਜੋ ਲਿਖਾਈ, ਤੁਹਾਡੇ ਚੌਂਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਹੈ।
ਹੂੰ
ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸ ਪੀ ਡੀ ਨਾਲ, ਉਹ ਕਹਿੰਦੇ ਅਸੀਂ ਮੈਡੀਕਲ ਛੁੱਟੀ 'ਤੇ ਹਾਂ, ਬਿਮਾਰ ਹਾਂ। ਉਸ ਤੋਂ ਬਾਅਦ ਮੈਂ ਐਸ ਐਸ ਪੀ ਨਾਲ ਗੱਲ ਕੀਤੀ ਹੈ, ਐਸ ਐਸ ਪੀ ਬਰਨਾਲਾ ਨਾਲ।
ਹੂੰ
ਉਹਨਾਂ ਲਈ ਮੈਂ ਧਿਆਨ 'ਚ ਲਿਆ ਤਾਂ ਮੈਂ ਕਿਹਾ ਜੀ ਐਂ ਕਰਕੇ ਆਹ ਸਾਰੀ ਗੱਲਬਾਤ, ਆਹ ਘਟਨਾ ਵਾਪਰੀ ਹੈ ਵੀ ਆਹ ਆਹ ਤੁਹਾਡੀ ਸਾਰੀ ਪੁਲਿਸ ਦਾ ਮਤਲਬ ਕਿ ਦਾਰੂ ਪੀਤੀ ਹੈ, ਤੁਸੀਂ ਮੁਲਾਜ਼ਾ ਇਹਦਾ ਕਰਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਕਾਰਵਾਈ ਕਰਦੇ ਹਾਂ, ਕੀ ਗੱਲਬਾਤ। ਚਲੋ ਉਸ ਤੋਂ ਬਾਅਦ ਮੇਰੀ ਸੀ ਇੰਚਾਰਜ ਨਾਲ ਵੀ ਗੱਲ ਹੋਈ। ਮੈਂ ਕਿਹਾ ਜੀ ਐਂ ਕਰਕੇ ਆਹ ਤੁਹਾਡੀ ਚੌਂਕੀ ਸੀ ਸਟਾਫ ਅਤੇ ਚੌਂਕੀ ਨਾਲ ਨਾਲ ਹੀ ਹੈ।
ਹੂੰ
ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਛ ਇਹ ਲਿਖਾ ਕੇ ਮਤਲਬ ਕਿ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪਿੰਡ ਨੂੰ ਆ ਜਾਂਦੇ ਹਾਂ।
ਹੂੰ
ਜਦੋਂ ਅਸੀਂ ਪਿੰਡ ਨੂੰ ਉੱਥੋਂ ਤੋਰ ਲੈਂਦੇ ਹਾਂ ਗੱਡੀ 'ਤੇ, ਤਪੇ ਕੋਲੇ ਨਾਕਾ ਲੱਗਿਆ ਹੁੰਦਾ।
ਹੂੰ
ਤਪੇ ਕੋਲ ਨਾਕਾ ਲੱਗਿਆ ਅਤੇ ਅਸੀਂ ਆ ਕੇ ਉੱਥੇ ਜਦੋਂ ਉਹ ਨਾਕੇ ਸਾਨੂੰ ਹੱਥ ਮਾਰਦੇ ਅਤੇ ਅਸੀਂ ਗੱਡੀ ਰੋਕ ਲੈਂਦੇ। ਜਦੋਂ ਅਸੀਂ ਗੱਡੀ ਰੋਕ ਕੇ ਨਾਕੇ, ਮੈਂ ਪੁੱਛਿਆ, ਮੈਂ ਦੱਸੋ ਕਿਵੇਂ ਰੋਕਿਆ? ਕਹਿੰਦੇ ਰੁਕੋ ਪੰਜ ਮਿੰਟ ਦਸ ਮਿੰਟ ਪਿੱਛੋਂ ਅਫਸਰ ਆਉਂਦੇ ਆ। ਮੈਂ ਸਮਝ ਗਿਆ, ਮੈਂ ਕਿਹਾ ਵੀ ਇਹ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਉਲਝਾਉਣਗੇ ਮਸਲਾ। ਉਦੋਂ ਮੈਂ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮੈਂ ਰਾਤ ਨੂੰ ਉਸ ਵੇਲੇ ਸ਼ਾਇਦ ਦਸ ਕੁ ਦਾ ਟਾਈਮ ਹੋਣਾ,
ਵੀ ਮੇਰਾ ਖਰਾਬ ਟੀਵੀ ਦਿਖਾਉਣਾ।
ਹੂੰ
ਸਾਢੇ ਨੌ ਦਸ ਦਾ, ਤਾਂ ਮੈਂ ਉੱਥੇ ਲੈਬ ਵੀ ਹੁੰਦਾ ਅਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ, ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਛ ਗੱਲਬਾਤ ਹੋਈ। ਚਲੋ ਉਸ ਤੋਂ ਬਾਅਦ ਜਦੋਂ ਅਸੀਂ ਪੰਜ ਸੱਤ ਮਿੰਟ ਸਾਨੂੰ ਖੜ੍ਹਿਆਂ ਨੂੰ ਹੋ ਜਾਂਦੇ ਆ, ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੋਈਆਂ ਨੇ,
ਹੂੰ
ਛੱਬ ਦੀ ਛੱਬ ਸਾਨੂੰ ਆ ਕੇ ਮਤਲਬ ਕਿ ਤੁਸੀਂ ਦੇਖਿਆ ਵੀਡੀਓ ਵੀ ਵਿੱਚੋਂ ਉਵੇਂ ਕੱਟੀ ਕੁੱਟੀ ਜਾਂਦੀ ਆ, ਲੈਬ ਹੋਇਆ ਵਾ, ਹੈ ਨਾ, ਛੱਬ ਦੀ ਛੱਬ ਸਾਨੂੰ ਆ ਕੇ ਚੁੰਬੜ ਜਾਂਦੀ ਹੈ
ਹੂੰ
ਅਤੇ ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਹੈ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆਹ ਇਸ ਜਗ੍ਹਾ 'ਤੇ ਮੇਰੇ ਨਿਸ਼ਾਨ ਆ।
ਹੂੰ ਹੈਗਾ।
ਬਲਵਿੰਦਰ ਸਿੰਘ ਹੌਲਦਾਰ, ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀਗੀ, ਉਹਦੀ ਮੈਂ ਨੇਮ ਪਲੇਟ ਪੜ੍ਹੀ ਹੈ, ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਦਾ। ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ।
ਉਸ ਵੇਲੇ ਗੱਡੀ 'ਚ ਬਿਠਾਉਣ ਵੇਲੇ?
ਐਂ ਹਾਂ, ਹਨੇਰਾ ਸੀਗਾ। ਉਹਨਾਂ ਨੇ ਦੇਖਿਆ ਵੀ ਹੁਣ ਕਿਹੜਾ ਕੋਈ ਆਸੇ ਪਾਸੇ ਜਾਂ ਖੜ, ਕੁਛ ਕੱਖ ਨਹੀਂ ਪੁੱਛਿਆ,
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ ਪੁੱਛਿਆ ਕੀ?
ਜਦੋਂ ਕਿਹਾ ਸੀ ਵੀ ਸੀਨੀਅਰ ਅਫਸਰ ਆਉਂਦੇ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੁਛ ਨਹੀਂ ਕੀਤੀ, ਆਉਣ ਸਾਰ ਤੁਹਾਨੂੰ ਚਪਟ ਗਏ।
ਕੁਛ ਨਹੀਂ, ਬਸ ਤਿੰਨ ਗੱਡੀਆਂ ਆਈਆਂ, ਤੁਹਾਨੂੰ ਮੈਂ ਦੱਸ ਰਿਹਾ ਹਨਾ। ਸਾ
ਇੰਸਪੈਕਟਰ ਕਿਹੜਾ ਸੀਗਾ ਜੀ, ਜਿਹੜਾ ਤੁਸੀਂ ਇੰਸਪੈਕਟਰ ਦੀ ਗੱਲ ਕਰਦੇ ਸੀ? ਇੱਕ ਨੀਲੀ ਜਿਹੀ ਪੱਗ ਵਾਲਾ, ਸ਼ਾਇਦ ਗ੍ਰੇ ਕਲਰ ਦੀ ਪੱਗ ਵਾਲਾ ਕੋਈ,
ਹਾਂ, ਇੰਸਪੈਕਟਰ ਸਦਰ ਥਾਣੇ ਦਾ ਸੀਗਾ।
ਉਹਨੇ ਮੈਨ ਹੈਂਡਲਿੰਗ ਕਰੀ ਹੈ?
ਮੈਂ ਦੱਸੂ ਸਾਰੀ ਕਹਾਣੀ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਹਨਾ, ਪੂਰੀ ਗੱਲ ਮੇਰੀ ਸੁਣ ਲਓ ਪਹਿਲਾਂ।
ਸੁਣ ਲਓ ਇੱਕ ਵਾਰੀ, ਸੁਣ ਲਓ ਪਹਿਲਾਂ, ਸੁਣ ਲਓ ਪਹਿਲਾਂ, ਫਿਰ ਪੁੱਛਿਓ ਜੇ।
ਉਸ ਤੋਂ ਬਾਅਦ ਕੀ ਹੋਇਆ ਨਾ, ਉਹਨਾਂ ਨੇ ਮਤਲਬ ਕਿ ਉਹਨੇ ਬਲਵਿੰਦਰ ਸਿੰਘ ਨੇ ਮੇਰੇ ਗਲ 'ਚ ਅੰਗੂਠਾ ਦਿੱਤਾ ਤੇ ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ, ਉਹਨੇ ਮੇਰੇ ਇੱਥੇ ਬੱਖੀ 'ਚ ਆ ਇੱਥੇ ਮੇਰੇ ਘਰੂੜ ਘਰਾਟ ਵੀ ਕਾਫੀ ਵੱਜੇ ਵਾ, ਦੇਖੋ ਆ ਮੇਰੀ ਆ ਬੱਖੀ ਵੀ ਇੱਧਰਲਾ ਪਾਸਾ ਮੇਰਾ ਨਾ ਸੋਜਾ ਆਇਆ ਵਾ ਚੀਜ਼ ਨੂੰ, ਆ ਦੇਖੋ
ਹੂੰ ਹੂੰ
ਆ ਨਾ ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ ਤੇ ਆ ਮੇਰੇ ਸੋਜਾ, ਮਤਲਬ ਕਿ ਇਹ ਲੋਟੋ ਮੇਰੇ ਐ ਘਸੁੰਨ ਮੈਨੂੰ ਚੱਕ ਕੇ ਗੱਡੀ ਸਿੱਟਦੇ ਸੀਗੇ। ਇੱਕ ਨੇ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਮਰੋੜ ਰਿਹਾ। ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐ ਲੋਟ ਕੁੱਟਮਾਰ ਕਰਕੇ ਗੱਡੀ 'ਚ ਸਿੱਟ ਲਿਆ। ਚਲੋ ਜਦੋਂ ਮੈਨੂੰ ਗੱਡੀ 'ਚ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਤੁਸੀਂ ਪੱਗ ਕਿਉਂ ਲਾਹੀ ਹੈ, ਵੀ ਪੱਗ ਨਹੀਂ ਮੇਰੀ ਲਾਉਣੀ ਸੀ। ਮੈਂ ਕਿਹਾ ਮੈਂ ਅਸੀਂ ਕੋਈ ਕ੍ਰਾਈਮ ਕੀਤਾ, ਕੋਈ ਜੁਰਮ ਕੀਤਾ, ਅਸੀਂ ਤੁਹਾਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਹਾਂ।
ਹੂੰ
ਤੁਹਾਡੇ ਅਸੀਂ ਜੇ ਅਸੀਂ ਸਾਡੇ ਕੋਈ ਮਨ 'ਚ ਚੋਰ ਹੁੰਦਾ ਤੇ ਅਸੀਂ ਤੁਹਾਡੇ ਇੱਧਰ ਦੀ ਕਿਉਂ ਆਉਂਦੇ ਸੀ, ਹੋਰ ਕਿਸੇ ਪਾਸੇ ਦੀ ਲੰਘ ਜਾਂਦੇ। ਤਾਂ ਉੱਥੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹੌਲਦਾਰ ਆ ਤੇ ਉਹ ਜਿਹੜਾ ਸਿਵਲ ਵਰਦੀ ਵਾਲਾ, ਉਹ ਮੈਨੂੰ ਗਾਲਾਂ ਕੱਢਣ ਲੱਗੇ। ਉਹਨੂੰ ਕਿਹਾ ਮੈਂ ਮਾਂ ਦੀ ਗਾਲ ਨਾ ਕੱਢ ਯਾਰ, ਤੇਰੇ ਹੀ ਮਾਂ ਮਾਂ ਦੀ ਗਾਲ ਨਾ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਇੱਥੋਂ ਮੈਂ ਇੱਕ ਤੁਹਾਨੂੰ ਦੱਸਦਾ ਵੀ ਦਰਿੰਦਗੀ ਦੀ ਗੱਲ ਜਾਂ ਜਿਵੇਂ ਕੋਈ ਨਫ਼ਰਤ ਨਹੀਂ ਭਰੀ ਹੁੰਦੀ, ਬੰਦੇ ਮਿੱਥ ਕੇ ਆਏ ਆ ਵੀ ਐਂ ਕਰਨਾ ਹੀ ਕਰਨਾ, ਇਸ ਤਰੀਕੇ ਨਾਲ ਉਹ ਬੰਦੇ ਪਏ ਆ ਕੇ।
ਹੂੰ
ਤੇ ਅੱਛਾ ਫਿਰ ਤੁਹਾਨੂੰ ਹੋਰ ਦੱਸਦਾ, ਜਿਹੜਾ ਬਲਵਿੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਬਾਰ-ਬਾਰ, ਸਭ ਤੋਂ ਜ਼ਿਆਦਾ ਉਸ ਬੰਦੇ ਨੇ ਗੱਲਾਂ ਪਤਾ ਕੀ ਬੋਲ ਰਿਹਾ ਮੈਨੂੰ, ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖਾੜਕੂਵਾਦ ਵੇਲੇ ਚਲਾਏ ਆ ਵੀਹ, ਕਹਿੰਦਾ ਪੁਲਿਸ ਨੂੰ ਕੀ ਹੋ ਗਿਆ, ਕਹਿੰਦਾ ਪਟਿਆਲੇ En counter ਹੋਇਆ, ਕੀ ਹੋ ਜੂ ਉਹ ਚ ਪੁਲਿਸ ਨੂੰ।
ਹੂੰ
ਰਾਹ 'ਚ ਉਹਨਾਂ ਨੇ ਗੱਡੀ ਰੋਕ ਲਈ ਇੱਕ ਤਾਂ, ਕਹਿੰਦਾ ਐ ਨਹੀਂ ਬਸ ਤੇਰੇ ਗੋਲੀ ਮਾਰ ਦੇਗੇ। ਮੈਂ ਕਿਹਾ ਗੋਲੀ ਮਾਰਨੀ ਗੋਲੀ ਮਾਰ ਦੇ। ਯਾਨੀ ਇਹ ਗੱਲਾਂ ਉਹ ਬਲਵਿੰਦਰ ਸਿੰਘ ਮੈਨੂੰ ਕਹਿ ਰਿਹਾ ਜਿਹੜਾ ਹੌਲਦਾਰ ਆ।
ਆਹ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਉੱਥੇ ਲਿਜਾ ਕੇ ਸਾਨੂੰ ਹੋਰ ਵੀ ਜਾਣੇ, ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਗਾਲ ਨਹੀਂ ਹੈਗੀ ਜਿਹੜੀ ਉਹ ਬੰਦਿਆਂ ਨੇ ਉਹ ਬਲਵਿੰਦਰ ਸਿੰਘ ਤੋਂ ਨਾਲ ਜਿਹੜਾ ਸਿਵਲ ਵਰਦੀ 'ਚ ਉਹਨਾਂ ਨੇ ਕੱਢੀਆਂ ਨਹੀਂ। ਜਾਂ ਹੋਰ ਬਹੁਤ ਤਰ੍ਹਾਂ ਤੁਸੀਂ ਐਂ ਕਰਦੇ ਆ, ਤੁਸੀਂ ਰੋਜ਼ ਹੀ ਕਦੇ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦੇ ਹੋ, ਕਦੇ ਸਰਕਾਰ ਦੇ ਖਿਲਾਫ ਬੋਲਣ ਲੱਗ ਜਾਂਦੇ ਆ। ਆਹ ਗੱਲਾਂ ਕਰ ਕਰਾ ਕੇ ਉਹਨਾਂ ਨੇ ਲਿਜਾ ਕੇ ਸਾਨੂੰ ਉੱਥੇ ਜਿਹੜਾ ਥਾਣਾ ਸਦਰ ਆ, ਉੱਥੇ ਉਹਨਾਂ ਨੇ ਸਾਡੀ ਬੰਦੀ ਪਾਈ, ਬੰਦੀ ਪਾ ਕੇ ਸਾਨੂੰ ਉਹਨਾਂ ਨੇ ਹਵਾਲਾਤ 'ਚ ਬੰਦ ਕਰਤਾ।
ਹੂੰ ਇਹ ਬਲਵਿੰਦਰ ਸਿੰਘ ਜਦੋਂ ਉੱਥੇ ਤੁਹਾਨੂੰ ਤੁਸੀਂ ਲਾਈਵ ਹੁੰਦੇ ਉਦੋਂ ਹੁੰਦਾ ਬਲਵਿੰਦਰ ਸਿੰਘ ਗੱਡੀ 'ਚ ਉਤਰ ਕੇ?
ਨਹੀਂ, ਇਹੀ ਬਲਵਿੰਦਰ ਸਿੰਘ ਹੈ ਜਿਹੜਾ ਇਹ ਚੌਂਕੀ 'ਚ ਵੀ ਹੁੰਦਾ।
ਅੱਛਾ,
ਹਾਂ,
ਜਿਹੜਾ ਤੁਹਾਡਾ ਗੱਡੀ ਦੇ ਨਾਲ ਖੈਪੜ ਦਾ
ਇਹ ਇਹਦੇ ਵੀ ਦਾਰੂ ਪੀਤੀ ਹੋਈ ਸੀ?
ਚ
ਗਿਆ, ਉਹ ਬਲਵਿੰਦਰ ਸਿੰਘ ਹੈ ਜੀ?
ਉਹ ਬਲਵਿੰਦਰ ਸਿੰਘ ਦੇ ਨਾਲ ਦੇ ਸਿਵਲ ਵਰਦੀ 'ਚ ਇੱਕ ਹੋਰ ਮੁੰਡਾ, ਉਹ ਨਹੀਂ ਸਾਨੂੰ ਪਤਾ ਇਹ ਉਹ ਹੌਲਦਾਰ ਹੈ, ਸਿਪਾਹੀ ਹੈ, ਐਸ ਆਈ ਹੈ, ਕੌਣ ਆ।
ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਮਿਸਹੈਂਡਲਿੰਗ ਕਰੀ ਹੋਵੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਲਵਿੰਦਰ ਸਿੰਘ ਹੀ ਮੇਨ ਤੁਸੀਂ ਦੱਸ ਰਹੇ ਹੋ ਬੰਦਾ।
ਹੈਂ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ ਵੀ ਆਹ ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ। ਹੁਣ ਪੰਦਰਾਂ ਵੀਹ ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ।
ਇਹ ਸਾਰੀ ਤਪੇ ਦੀ ਗੱਲਬਾਤ ਹੈ ਜਿੱਥੇ ਹੋਈ ਹੈ
ਤਪੇ ਤਪੇ ਦੀ ਗੱਲ ਹੈ ਇਹ, ਜਿੱਥੇ ਇਹ ਸਾਰੀ ਘਟਨਾ ਹੋਈ ਹੈ।
ਤੁਸੀਂ ਹੁਣ ਰਾਮਪੁਰੇ ਐਡਮਿਟ ਹੋਏ ਹੈਗੇ ਆ ਤੇ ਬਰਨਾਲੇ ਵੀ ਤੁਸੀਂ ਐਡਮਿਟ ਹੋ ਸਕਦੇ ਸੀ ਕਿ?
ਬਰਨਾਲੇ ਐਡਮਿਟ ਦੀ ਸੁਣ ਲਓ ਤੁਸੀਂ, ਬਰਨਾਲੇ ਤੁਸੀਂ ਕਹਿੰਦੇ ਐਡਮਿਟ ਹੋਏ ਆ, ਉੱਥੇ ਡਾਕਟਰ ਨੇ ਸਾਡੀ ਗੱਲ ਹੀ ਨਹੀਂ ਸੁਣੀ।
ਹੂੰ।
ਔਰ ਤੁਸੀਂ ਹੋਰ ਹੈਰਾਨੀਜਨਕ ਗੱਲ ਦੇਖੋ, ਡੀਐਸਪੀ ਬਰਨਾਲਾ ਇਹ ਬਿਆਨ ਦੇ ਰਿਹਾ ਕਿ ਅਸੀਂ ਆਪਣੇ ਤਿੰਨ ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਅਸੀਂ ਕਹਿ ਰਹੇ ਹਾਂ ਵੀ ਸਾਰਾ ਥਾਣਾ ਹੀ ਡੱਕਿਆ ਵਾ ਸੀ ਦਾਰੂ ਨਾਲ, ਜਿਹੜੇ ਸਾਡੇ ਨਾਲ ਉਲਝੇ ਉਹ ਵੀ ਡੱਕੇ ਹੋਏ ਸੀ, ਉਹਨਾਂ ਨੇ ਆਪ ਮੰਨਿਆ ਵੀ ਅਸੀਂ ਪਾਰਟੀ ਤੋਂ ਆਏ ਹਾਂ। ਔਰ ਡੀਐਸਪੀ ਖੁਦ ਕਹਿ ਰਿਹਾ ਵੀ ਉਹ ਕਿਸੇ ਪਾਰਟੀ ਤੋਂ ਆ ਰਹੇ ਸੀਗੇ। ਔਰ ਡੀਐਸਪੀ ਕਹਿ ਰਿਹਾ ਕਿ ਉਹ ਤਾਂ ਅਸੀਂ ਮੁਲਾਜ਼ਾ ਕਰਾਇਆ ਜੀ ਤੇ ਡਾਕਟਰ ਨੇ ਉਹਨਾਂ ਨੂੰ ਮੁਲਾਜ਼ੇ 'ਚ ਕਲੀਨ ਚਿੱਟ ਦੇ ਦਿੱਤੀ ਵੀ ਇਹਨਾਂ ਦੀ ਕੋਈ ਡਰਿੰਕ ਕੀਤੀ ਨਹੀਂ ਹੈਗੀ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਡੀਐਸਪੀ ਆ ਕੇ ਗੁਰੂ ਘਰ ਸਹੁੰ ਪਾ ਦੇ, ਮੈਂ ਆਪਣੀ ਸਾਰੀ ਗਲਤੀ ਮੰਨ ਲੂੰ, ਜਾਂ ਮੈਂ ਆ ਜਾਂਦਾ ਗੁਰੂ ਘਰ, ਡੀਐਸਪੀ ਆਪਣੀ ਗਲਤੀ ਮੰਨ ਲੇ ਵੀ ਹਾਂ ਅਸੀਂ ਗਲਤ। ਹੁਣ ਜਿਹੜੇ ਡਾਕਟਰ ਉਹਨਾਂ ਨੂੰ ਕਲੀਨ ਚਿੱਟ ਦੇ ਰਹੇ ਨੇ ਵੀ ਇਹਨਾਂ ਨੇ ਕੋਈ ਡਰਿੰਕ ਹੀ ਨਹੀਂ ਕੀਤੀ ਔਰ ਡੱਕੇ ਹੋਏ ਦਾਰੂ ਦੇ ਨੇ ਬੰਦੇ ਨੂੰ ਦਰਿੰਦਗੀ ਨਾਲ ਕੁੱਟਦੇ ਆ ਕੇ, ਤੇ ਉਹ ਡਾਕਟਰ ਕੋਲ ਅਸੀਂ ਜਾ ਕੇ ਦਾਖਲ ਹੁੰਦੇ ਸਾਨੂੰ ਕੀ ਉਮੀਦ ਸੀ ਕਿ ਸਾਡੇ ਕੋਈ ਹੱਕ 'ਚ ਲਿਖ ਦਿੰਦਾ?
ਯਾਰ ਇੱਕ ਗੱਲ ਸੁਣੋ ਤੁਸੀਂ,
ਕੀ ਕਾਰਵਾਈ ਕੀਤੀ ਜਾ
ਲੱਖਾ ਜੀ, ਲੱਖਾ ਜੀ ਇੱਕ ਸਵਾਲ,
ਇੱਕ ਮਿੰਟ ਇੱਕ ਮਿੰਟ, ਪਹਿਲਾਂ ਇੱਕ ਗੱਲ ਸੁਣ ਲਓ, ਕਾਰਵਾਈ ਵੀ ਤੁਹਾਨੂੰ ਦੱਸ ਰਿਹਾ, ਇੱਕ ਸੈਕਿੰਡ ਖੜੋ।
ਲੱਖਾ ਜੀ ਇੱਕ ਸਵਾਲ ਲੱਖਾ ਜੀ ਤੋਂ ਕਰ ਲਓ।
ਹਾਂਜੀ
ਲੱਖਾ ਜੀ, ਤੁਸੀਂ ਇਹ ਕਹਿ ਰਹੇ ਹੈਗੇ, ਪਰ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਕਹਿ ਰਹੀ ਹੈਗੀ ਹੈ ਵੀ ਅਸੀਂ ਮੁਹਿੰਮ ਕੀਤੀ ਹੈਗੀ, ਕਾਰਵਾਈ ਕਰ ਰਹੇ, ਪਰ ਉੱਥੇ ਜਾਣੀ ਕਿ ਤੁਸੀਂ ਇਹ ਦੋਸ਼ ਲਾਇਆ ਵੀ ਮੁਲਾਜ਼ਮਾਂ ਵੱਲੋਂ ਸ਼ਰਾਬ ਪੀਤੀ ਗਈ ਹੈਗੀ, ਸਵਾਲ ਹੈਗੇ।
ਵੀਰ ਮੇਰਾ ਇੱਕ ਮੇਰੀ ਗੱਲ ਸੁਣ, ਮੈਂ ਕਹਿੰਦਾ ਯਾਰ ਵੀ ਚਲੋ ਮੇਰੇ ਵਰਗੇ ਦੀ ਤਾਂ ਆਵਾਜ਼ ਲੋਕ ਮਾੜੀ ਮੋਟੀ ਸੁਣ ਲੈਂਦੇ ਆ, ਜਿਹੜੇ ਯਾਰ ਆਮ ਲੋਕ ਨੇ ਉਹਨਾਂ ਨਾਲ ਇਹ ਕੀ ਕਰਦੇ ਹੋਣੇ ਆ? ਸੋਚੋ ਨਾ, ਆਮ ਲੋਕਾਂ ਨੇ ਕੀ ਕਰਦੇ? ਜੇ ਮੇਰੇ ਵਰਗੇ ਦਾ ਆ ਕੇ ਇਹ ਗਲ ਘੁੱਟ ਸਕਦੇ ਆ, ਮੇਰੇ ਵਰਗੇ ਦੇ ਆ ਕੇ ਆਪ ਆਪ ਸੋਜਾ ਪਾਤਾ ਮੇਰੇ ਸਾਰੇ, ਕਿਉਂਕਿ ਮੇਰਾ ਆਪਰੇਸ਼ਨ ਹੋਇਆ ਬਾਈ ਤੇ ਮੇਰੇ ਗੋਲੀਆਂ ਵੱਜੀਆਂ ਹੋਈਆਂ ਆ, ਸਾਰਾ ਮੇਰਾ ਪੇਟ ਸੁੱਜ ਗਿਆ ਇੱਧਰ। ਤੇ ਇਹ ਇਹਨਾਂ ਲਈ ਬੰਦਾ ਮਾਰਨ ਔਰ ਬੰਦਾ ਮਾਰ ਕੇ ਵੀ ਇੰਨੀ ਮਤਲਬ ਕਿ ਨਿਰਦਈਪਣੇ ਨਾਲ ਕਹਿ ਰਿਹਾ ਵੀ ਹਾਂ ਉਹ ਫਲਾਨਾ En counter ਕਰਤਾ, ਫਲਾਨਾ ਬੰਦਾ ਮਾਰਤਾ, ਅੱਗੇ ਪੁਲਿਸ ਦਾ ਕੀ ਵਿਗੜ ਗਿਆ, ਹੁਣ ਕੀ ਵਿਗੜ ਜੂ, ਪੁਲਿਸ ਤਾਂ ਐਂ ਖਪਾ ਦਿੰਦੀ ਆ, ਪੁਲਿਸ ਤਾਂ ਐਂ ਕਹਾਣੀ ਬਣਾ ਦਿੰਦੀ ਹੈ।
ਅੱਛਾ, ਜਿਸ ਤਰੀਕੇ ਨਾਲ ਉਹ ਕਹਿੰਦੇ, ਤੁਸੀਂ ਦੱਸਿਆ ਸੀ ਆਈ ਵਾਲੇ ਇੰਸਪੈਕਟਰ ਆਏ ਇਕੱਠੇ ਹੋ ਕੇ, ਕੀ ਲੱਗਦਾ ਕਿ ਇਸ ਤਰੀਕੇ ਨਾਲ ਉਹ ਆਏ ਕਿ ਕੋਈ ਬੜਾ ਬੜਾ ਕੋਈ ਕ੍ਰਾਈਮ ਕਰਕੇ ਆਏ ਹੁੰਦੇ?
ਨਹੀਂ, ਅਸੀਂ ਪੁੱਛਿਆ, ਕਹਿੰਦੇ ਤੁਸੀਂ ਵੀਡੀਓ ਬਣਾਈ ਹੈ।
ਇਹ ਕ੍ਰਾਈਮ ਹੈ?
ਮੈਂ ਕਿਹਾ ਅਸੀਂ ਤਾਂ ਵੀਡੀਓ ਬਣਾਈ ਨਹੀਂ ਪਹਿਲੀ ਗੱਲ ਤਾਂ, ਹਨਾ।
ਹਾਂ।
ਜੇ ਮੰਨ ਲਓ ਤੁਸੀਂ ਕਹਿੰਦੇ ਬਣਾਈ ਵੀ ਆ, ਤਾਂ ਹੋ ਸਕਦਾ ਕਿਸੇ ਮੁੰਡੇ ਨੇ ਉੱਥੇ ਪੰਜ ਸੱਤ ਸਕਿੰਟ ਦੀ ਵੀਡੀਓ ਬਣਾਈ ਹੋਵੇ। ਮੈਂ ਕਿਹਾ ਮੇਰਾ ਫੋਨ ਤੁਹਾਡੇ ਕੋਲੇ ਆ,
ਹੂੰ
ਨਾ ਮੈਂ ਹੁਣ ਤਾਂ ਬਾਅਦ ਚ ਗੱਲ ਕਰ
ਤੁਸੀਂ ਮੇਰਾ ਫੋਨ ਚੱਕ ਲਓ, ਤੁਸੀਂ ਫੋਨ ਮੇਰਾ ਦੇਖ ਲਓ, ਜੇ ਮੇਰੇ ਫੋਨ 'ਚ ਤੁਹਾਨੂੰ ਵੀਡੀਓ ਨਜ਼ਰ ਆਉਂਦੀ ਆ ਦੇਖ ਲਓ।
ਮੈਂ ਬਾਈਟ
ਹੂੰ
ਚਲੋ ਮੰਨ ਲਓ, ਮੈਂ ਕਹਿੰਦਾ ਅਸੀਂ ਅਸੀਂ ਕੁਛ ਕੀਤਾ ਵੀ ਸੀ, ਸਾਨੂੰ ਫੜ ਕੇ ਲੈ ਜਾਂਦੇ। ਅੱਗੇ ਵੀ ਪੁਲਿਸ ਨੇ ਮੈਨੂੰ ਕਿੰਨੇ ਵਾਰੀ ਫੜਿਆ।
ਇੱਥੇ ਰੱਖ।
ਮੇਰੀ ਗੱਲ ਸੁਣੋ, ਮੈਨੂੰ ਲੁਧਿਆਣੇ ਬੁੱਢੇ ਦਰਿਆ ਵੇਲੇ ਜਦੋਂ ਪੁਲਿਸ ਨੇ ਫੜਿਆ, ਸ਼ੀਸ਼ੇ ਭੰਨ ਕੇ ਮੈਨੂੰ ਪੁਲਿਸ ਨੇ ਫੜਿਆ, ਮੈਂ ਉਦੋਂ ਨਹੀਂ ਕਹਿੰਦਾ ਵੀ ਮੈਨੂੰ ਪੁਲਿਸ ਨੇ ਕੁੱਟਿਆ।
ਹੂੰ
ਮੈਨੂੰ ਬਠਿੰਡੇ ਇੱਕ ਵਾਰੀ ਪੁਲਿਸ ਨੇ ਰਾਤ ਨੂੰ ਚੱਕਿਆ, ਮੈਂ ਉਦੋਂ ਨਹੀਂ ਕਹਿੰਦਾ ਮੈਨੂੰ ਪੁਲਿਸ ਨੇ ਮੇਰੇ ਨਾਲ ਆਹ ਕੁਛ ਕੀਤਾ। ਹੁਣ ਜੇ ਮੇਰੇ ਨਾਲ ਇਹ ਕੀਤਾ, ਆਹ ਦੇਖੋ ਨਾ ਮੇਰਾ ਸਾਰਾ ਆਹ ਬਲੈਨ ਬਲੂਣਾ ਸਾਰੀ ਆਹ ਦੇਖ ਲਓ, ਆਹ ਉੱਥੇ ਥਾਣੇ ਚੋਂ ਆਹ ਆਹ ਸਟੈਪਲਾਈਜ਼ਰ ਜੀਆਂ ਆਹ ਕੀ ਆ, ਆਹ ਲਾਈਆਂ
ਆਈਟਮ ਤਾਂ ਕਰੀ।
ਪਿੰਨਾਂ ਲਾਈਆਂ ਹੋਈਆਂ।
ਆਹ ਪਿੰਨਾਂ ਲਾਈਆਂ ਆ ਸਾਰਾ ਇੱਥੇ।
ਸਾਰੇ ਬਟਨ ਤੋੜਤੇ।
ਹਾਂ ਸਾਰਾ ਉਹ ਐ ਘਰੂਟ ਨਹੀਂ ਜਿਵੇਂ ਬੰਦੇ ਨੂੰ ਆਪਾਂ
ਹਾਂ, ਪਿੰਨਾਂ ਲੱਗੀਆਂ ਹੋਈਆਂ ਨੇ।
ਆ ਵੇਖੋ, ਲਾਲ ਹੈ ਪੂਰਾ
ਲੈ ਕੇ ਥਾਣੇ 'ਚ ਲਿਆ ਕੇ ਪੂਰਾ ਧੱਕਾ ਕੀਤਾ ਗਿਆ
ਨਾ
ਇਹ ਸਾਰਾ ਕੁਝ ਮਿੱਟੀ ਕੀਤਾ।
ਯਾਰ, ਜਦੋਂ ਤਪੇ ਆ ਨਾ।
ਹਾਂ ਥਾਂ ਥਾਣੇ 'ਚ ਨਹੀਂ, ਮੈਂ ਤਪੇ ਨਾਕੇ ਤੇ ਫਿਰ ਤੇ ਗੱਡੀ 'ਚ।
ਹੂੰ
ਹਾਈਟੈਕ।
ਹੂੰ ਹਮ ਤੋਂ ਕਿਵੇਂ ਵੇਖਦੇ ਹੋ
ਹਾਂ,
ਅੱਛਾ, ਇੱਕ ਇੱਕ ਮੈਂ ਤੁਹਾਨੂੰ ਕਹਾਣੀ ਦੇ, ਇੱਕ ਮਿੰਟ ਯਾਰ, ਇੱਕ ਮਿੰਟ ਜਗਮੀਤ, ਸੁਣ ਲਿਓ ਜੇ ਪਹਿਲਾਂ ਕਹਾਣੀ ਦੇ ਲੈਵਲ ਤੇ ਇੱਕ ਗੱਲ ਸੁਣ ਲਈ।
ਸਾਰੇ?
ਹੋਰ ਕਿੰਨੇ ਇਹੋ ਜਿਹੇ ਮੁਕਾਬਲੇ ਹੋ ਰਹੇ ਨੇ, ਤੂੰ ਦੱਸੋ ਯਾਰ ਵੀ ਕੋਈ ਆਮ ਬੰਦੇ ਦਾ ਇੱਥੇ ਹੈ ਕੋਈ? ਹੁਣ ਭਗਵੰਤ ਭਗਵੰਤ ਦੇ ਵਿੱਚ ਵੀ ਵਾਰੀ ਵਾਰੀ ਆਪਾਂ ਗੱਲ ਕਰਦੇ ਵੀ ਉਹੀ ਬਿੰਤ ਤੇ ਬੁੱਚੜ ਦੀ ਰੂਹ ਆ ਗਈ, ਇੰਨੀਆਂ ਛੋਟਾਂ ਇੰਨੀਆਂ ਖੁੱਲਾਂ ਪੁਲਿਸ ਨੂੰ, ਇਹ ਪਰਵਾਹ ਕਰਦੇ ਕਿਸੇ ਦੀ? ਇਹ ਤਾਂ ਹਲੇ ਬਾਈ ਮਾੜਾ ਮੋਟਾ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੰਨ ਲਓ ਮੈਂ ਰਾਤ ਬੋਲ ਪਿਆ, ਮੇਰੀ ਆਵਾਜ਼ ਉੱਥੇ ਚਲੀ ਗਈ, ਤੇ ਨਹੀਂ ਜਿਹਨੂੰ ਮਰਜ਼ੀ ਚੱਕ ਕੇ ਖਪਾ ਦੇਣ, ਜੋ ਮਰਜ਼ੀ ਕਹਾਣੀ ਬਣਾ ਦੇਣ, ਯਾਰ ਕੌਣ ਪੁੱਛੂਗਾ ਇੱਥੇ?
ਔਰ ਹੁਣ ਦੱਸੋ ਜੇ ਇਹਨੇ, ਇੱਕ ਮਿੰਟ ਗੱਲ ਸੁਣੋ, ਜੇ ਜੇ ਲੱਖੇ ਨੇ ਇਹਨਾਂ ਨੂੰ ਕੋਈ ਧਮਕੀ ਦਿੱਤੀ ਹੈ, ਕੁਝ ਗਲਤ ਬੋਲਿਆ ਹੈ, ਤੇ ਦੱਸਣਗੇ ਇਹਨਾਂ ਤੇ ਪਰਚਾ ਪਰਚਾ ਕੀ ਦਰਜ ਹੋਇਆ? ਇਹ ਗਏ ਨੇ ਅਦਾਲਤ ਦੇ ਵਿੱਚ ਐਸਡੀਐਮ ਦੇ ਸਾਹਮਣੇ, ਜੋ ਇਹਨਾਂ ਦੇ ਡੀਐਸਪੀ ਸਾਹਿਬ ਬੋਲ ਰਹੇ ਨੇ, ਇਹ ਗਏ ਨੇ ਉੱਥੇ ਜਾ ਕੇ ਇਹਨਾਂ ਨੂੰ ਆਂਦੇ ਆਪਦੇ ਗਵਾਹ ਦਿਓਗੇ ਤੁਸੀਂ ਤਾਂ ਤੁਹਾਡੀ ਜ਼ਮਾਨਤ ਕਰਾਂਗੇ, ਆਂਦੇ ਅਸੀਂ ਕੋਈ ਗਵਾਹ ਨਹੀਂ ਦੇਣਗੇ। ਆਂਦੇ ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਤੋਂ ਸਾਈਨ ਕਰਵਾਏ ਗਏ। ਹੁਣ ਉਹ ਕਿਹੜੀ ਚੀਜ਼ ਤੇ ਕਰਵਾਏ ਗਏ ਉਹ ਜਾਣਨ ਮੁਚੱਲਕਾ ਹੋਊ ਜਾਂ ਜੋ ਵੀ ਹੋਊਗਾ। ਇਹਨਾਂ ਨੇ ਸਾਈਨ ਕੀਤੇ ਔਰ ਇਹਨਾਂ ਨੂੰ ਛੱਡਿਆ ਗਿਆ। ਕੀ ਇਹਨਾਂ ਨੇ ਕਿਸੇ ਵੀ ਬੰਦਾ ਡੀਐਸਪੀ ਲਾਈਵ ਆਏ ਨੇ, ਕੀ ਉਹ ਬੋਲੇ ਨੇ ਕਿ ਇਹਨਾਂ ਨੂੰ ਕਿਉਂ ਫੜਿਆ ਗਿਆ, ਡਿਟੇਨ ਕਿਉਂ ਕੀਤਾ ਗਿਆ, ਸਾਰੀ ਰਾਤ ਕਿਉਂ ਰੱਖਿਆ ਗਿਆ ਜੇਲ੍ਹ 'ਚ? ਇਹ ਤਾਂ ਹੋਇਆ ਹੈ ਨਾ, ਆ ਜੋ ਹੋਇਆ ਇਹ ਤਾਂ ਤੁਹਾਨੂੰ ਦਿਸ ਹੀ ਰਿਹਾ ਹੈ। ਇਹ ਬਾਅਦ ਦੀ ਗੱਲ ਛੱਡੋ, ਇਹ ਦੱਸਣਗੇ ਕਿ ਇਹਨਾਂ ਨੇ ਕਿਉਂ ਫੜਿਆ? ਇੱਕ ਬੰਦਾ ਜੋ ਅੱਸੀ ਹਜ਼ਾਰ ਵੋਟ ਲਿਜਾਂਦਾ, ਜਿਸ ਬੰਦੇ ਨੂੰ ਪੰਜਾਬ 'ਚ ਤਾਂ ਬਾਹਰ ਫਾਲੋ ਕੀਤਾ ਜਾਂਦਾ, ਜੇ ਪੁਲਿਸ ਦੇ ਲੋਕ ਉਹਦੇ ਨਾਲ ਧੱਕਾ ਕਰ ਰਹੇ ਨੇ ਤਾਂ ਬਾਕੀਆਂ ਨਾਲ ਕੀ ਕਰਨਗੇ? ਕੋਈ ਇਹਦਾ ਹਿਸਾਬ ਕਿਤਾਬ, ਕੋਈ ਇਹਦੇ ਬਾਰੇ ਬੋਲੂਗਾ, ਦੱਸੂਗਾ?
ਅੱਜ ਇੱਥੇ ਖੜੇ ਹਾਂ ਅਸੀਂ, ਤੁਸੀਂ ਪੁੱਛਿਆ ਨਾ ਹੁਣੇ ਜੇ ਕਿ ਇੱਥੇ ਕਿਉਂ ਆਏ ਹੋ ਹਸਪੀਟਲ 'ਚ, ਜਿਹੜੇ ਰਾਤ ਨੂੰ ਔਰ ਸਵੇਰ ਲੈ ਕੇ ਗਏ ਆ, ਜਿਨ੍ਹਾਂ ਨੇ ਇਹਨਾਂ ਦੀ ਗੱਲ ਸੁਣਨੋਂ ਮਨਾ ਕਰਤਾ ਹਸਪੀਟਲ ਨੇ, ਬਰਨਾਲੇ ਵਾਲੇ ਨੇ, ਤਾਂ ਕੀ ਕਰੀਏ, ਕਿੱਥੇ ਜਾਈਏ? ਹੁਣ ਅਸੀਂ ਇੱਥੇ ਆ ਕੇ ਡਾਕਟਰੀ ਲਈ ਇਹਦਾ ਪਰਚੀ ਕਟਾਈ, ਇੱਥੇ ਲੇਟੇ, ਹੁਣ ਇਹਨਾਂ ਦਾ ਐਕਸਰੇ ਹੋਊਗਾ, ਜੋ ਪਰਚੀਆਂ ਦੇਤੀਆਂ ਕੱਲ ਨੂੰ ਹੋਊਗਾ, ਔਰ ਅਸੀਂ ਇਹਨਾਂ ਤੇ ਰਿਪੋਰਟ ਵੀ ਕਰਾਵਾਂਗੇ। ਉਹ ਇੱਕ ਕਾਨੂੰਨ ਦੇ ਮੁਤਾਬਕ ਨਵਾਂ ਹੈਗਾ, ਉਹ ਵਕੀਲ ਸਾਹਿਬ ਬੈਟਰ ਦੱਸਣਗੇ, ਮੇਰੇ ਨਾਲ ਨੇ ਹਾਈ ਕੋਰਟ ਦੇ ਵਕੀਲ ਨੇ, ਇਹ ਇਹਨਾਂ ਤੇ ਕਰਾਂਗੇ। ਔਰ ਨਾਲ ਨਾਲ ਇੱਕ ਗੱਲ ਅਸੀਂ ਕਹਿ ਦਿੰਨੇ ਆ, ਜੇ ਇਹਨਾਂ ਤੇ ਬਣਦੀ ਹੈ ਜੋ ਵੀ ਇਹਨਾਂ ਕੀ ਬਲਦੇਵ ਸਿੰਘ ਤੇ ਇੱਕ ਹੋਰ ਹੈ ਜਿਹੜੇ ਬੰਦੇ, ਔਰ ਉਹ ਸ਼ਰਾਬ ਵਾਲਾ ਮੁੰਡਾ, ਜੇ ਇਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਅਗਲੀ ਕਾਲ ਦੇਵਾਂਗੇ, ਔਰ ਇਹ ਇੱਕ ਆਊਟ ਐਂਡ ਰਾਈਟ ਲੜਾਈ ਲੜੀ ਜਾਊਗੀ ਪੁਲਿਸ ਜਾਂ ਤਸ਼ੱਦਦ ਦੇ ਖਿਲਾਫ, ਚਾਹੇ ਉਹ ਮੁੰਡਾ ਨਰਿੰਦਰਦੀਪ ਮਾਰਿਆ ਗਿਆ ਉੱਥੇ, ਚਾਹੇ ਇਹਨਾਂ ਨੇ ਜੋ ਨਕਲੀ ਪੁਲਿਸ ਮੁਕਾਬਲੇ ਬਣਾਏ ਨੇ, ਜਾਂ ਜੋ ਜੋ ਤੱਕ ਹੁਣ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਉਹਦੇ ਤੇ ਇੱਕ ਸਿੱਧੀ ਲੜਾਈ ਲੜੀ ਜਾਊਗੀ ਜਾਂ ਇਹ ਉਹਨਾਂ ਤੇ ਕਾਰਵਾਈ ਕਰਨ। ਔਰ ਕੱਲ ਨੂੰ ਅਸੀਂ ਇਹ ਮੈਡੀਕਲ ਕਰਾ ਕੇ, ਐਕਸ-ਰੇ ਕਰਾ ਕੇ ਉਹ ਵੀ ਕਰ ਦਿਆਂਗੇ, ਔਰ ਜਿਹੜੀ ਐਫ ਆਈ ਆਰ ਅਸੀਂ ਇਹਨਾਂ ਤੇ ਕਰ ਰਹੇ ਹਾਂ ਉਹ ਤੁਹਾਨੂੰ ਸਿੱਧੂ ਸਾਹਿਬ ਦੱਸ ਦਿੰਦੇ ਨੇ, ਇਹ ਵਕੀਲ ਨੇ ਹਾਈ ਕੋਰਟ ਤੇ, ਅਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹਾਂ। ਮਾੜਾ ਜਿਹਾ
ਪੁਲਿਸ ਕੋਲੇ ਪੁਲਿਸ ਸਟੇਟ ਕਿਵੇਂ ਬਣ ਗਈ, ਇੰਨੀਆਂ ਪਾਵਰਾਂ। ਜਦੋਂ ਹੀ ਪੁਲਿਸ ਵਾਲੇ ਕਿਸੇ ਦਾ En counter ਕਰਦੇ ਆ ਤਾਂ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੂੰ ਸਪੈਸ਼ਲ ਟਵੀਟ ਕਰਕੇ ਵਧਾਈ ਦਿੰਦਾ। ਐਦੂੰ ਬੁੱਚੜਪਣਾ ਕੀ ਹੋ ਸਕਦਾ ਯਾਰ ਵੀ। ਔਰ ਦੂਜੀ ਗੱਲ ਤੁਸੀਂ ਇਹ ਦੇਖੋ ਬਾਈ, ਸਿਰਫ ਯਾਰ ਇਹ ਬੰਦੇ ਮੋਢਿਆਂ ਤੇ ਸਟਾਰ ਲਾਉਣ ਦੀ ਖਾਤਰ, ਆਪਣੇ ਅਫਸਰਾਂ ਕੋਲ ਵਾਹ ਵਾਹ ਕਰਾਉਣ ਦੀ ਖਾਤਰ, ਕੋਈ ਹੋਰ ਉੱਚੇ ਅਹੁਦੇ ਤੇ ਜਾਣ ਦੀ ਖਾਤਰ, ਕੋਈ ਚੰਗਾ ਸਟੇਸ਼ਨ ਲੈਣ ਦੀ ਖਾਤਰ ਯਾਰ ਕਿਸੇ ਦਾ ਤੁਸੀਂ ਨੌਜਵਾਨ ਪੁੱਤ ਗੋਲੀਆਂ ਨਾਲ ਮਾਰ ਦਿੰਦੇ ਹੋ। ਪਟਿਆਲੇ ਵਾਲੇ ਮੁੰਡੇ ਦੀ ਹੁਣ ਤਾਂ ਰਿਪੋਰਟ ਸਾਹਮਣੇ ਆ ਗਈ ਆ, ਜਿਹੜੀ ਪੋਸਟਮਾਰਟਮ ਰਿਪੋਰਟ ਆ, ਵੀ ਉਹ ਇਹਨਾਂ ਨੇ ਜਮਾਂ ਉਹਨੂੰ ਮੂਧਾ ਪਾ ਕੇ ਉਹਦੇ ਪਿੱਛੋਂ ਗੋਲੀਆਂ ਮਾਰ ਕੇ ਮਾਰਿਆ ਯਾਰ। ਕਿਸੇ ਦਾ ਯਾਰ ਤੁਸੀਂ ਦੀਵਾ ਗੁੱਲ ਕਰ ਦਿੰਦੇ ਹੋ, ਤੁਸੀਂ ਵੀ ਪਰਿਵਾਰਾਂ ਵਾਲੇ ਹੋ ਯਾਰ, ਤੁਹਾਡੇ ਵੀ ਘਰੇ ਜਵਾਕ ਆ, ਮਾੜਾ ਮੋਟਾ ਵੀ ਤਰਸ ਨਹੀਂ, ਕੋਈ ਇਨਸਾਨੀਅਤ ਮਰ ਗਈ ਯਾਰ, ਐਡਾ ਧੱਕਾ, ਐਡੀ ਗੁੰਡਾਗਰਦੀ।
ਜਿੰਨੇ ਪੁਲਸੀਆ ਤਸ਼ੱਦਦ ਹੋਏ ਆ, ਲਾਸਟ ਗੱਲ ਕਰਕੇ ਅਸੀਂ ਬੰਦ ਕਰਦੇ ਹਾਂ, ਜਿੰਨੇ ਹੋਏ ਆ ਕੋਈ ਕਨਕਲੂਡ ਹੋਇਆ? ਕੋਈ ਵੀ ਕਨਕਲੂਡ ਹੋਇਆ ਮੈਨੂੰ ਦੱਸ ਦਿਓ। ਕਿਸੇ ਬੰਦੇ ਦਾ ਕੋਈ ਰਿਜ਼ਲਟ ਨਿਕਲਿਆ ਜਿੰਨੇ ਵੀ ਹੋਏ ਆ ਹੁਣ ਤੱਕ? ਇਹਦਾ ਮਤਲਬ ਕੀ ਹੈ? ਮਤਲਬ ਕੀ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਓ, ਪੁਲਿਸ ਨੂੰ ਖੁੱਲੀ ਛੁੱਟ ਹੈ, ਮਾਰੋ ਕੁੱਟੋ, ਅਸੀਂ ਤੁਹਾਡੇ ਤੇ ਕੇਸ ਨਹੀਂ ਬਣਾਵਾਂਗੇ। ਪਹਿਲਾਂ ਕੀ ਹੋਇਆ ਸੀ? ਕੇਪੀਐਸ ਗਿੱਲ ਦਾ ਹੋਇਆ ਕੁਛ, ਸੁਮੇਧ ਸੈਣੀ ਦਾ ਹੋਇਆ ਕੁਛ? ਜਿੰਨੇ ਦੋਸ਼ੀ ਸੀ ਉਹ ਤਾਂ ਅਦਾਲਤ ਨੇ ਦਿੱਤੇ ਤੇ ਦਿੱਤੇ, ਬਾਕੀਆਂ ਦਾ ਹੋਇਆ? ਇਹ ਉਹੀ ਕਰਨਾ ਚਾਹੁੰਦੇ, ਅਸੀਂ ਕਰ ਨਹੀਂ ਦੇਣਾ।